ਲੈ ਸੱਜਣੋ, ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਕੱਟੀਆਂ ਮੰਨ ਲਓ ਪੰਜ ਲੱਗਿਆਂ ਦਿਖਾਉਣਾ, ਦੋ ਗੱਬਣ ਚੈੱਕ ਪਾਸ ਤੇ ਆਹ ਕੱਟੀ ਦੇ ਬਾਈ ਕਹਿੰਦਾ ਸੀਮਨ ਲੱਗਿਆ ਵਿਆ, ਤੇ ਦੋ ਤੁਹਾਨੂੰ ਦਿਖਾ ਦਾਂਗੇ ਛੋਟੀਆਂ ਕੱਟੀਆਂ। ਕੰਮ ਹੈਗਾ ਵਪਾਰ ਦਾ, ਪਰ ਪਸ਼ੂ ਤਾਂ ਨੇ ਸੱਜਣ ਕੋਲ ਨਾ ਟੌਪ ਕੁਆਲਿਟੀ ਦਾ ਹੁੰਦਾ ਜਦੋਂ ਵੀ ਬਾਈ ਨਾਲ ਗੱਲਬਾਤ ਕਰੀਂਦੀ ਆ। ਤੇ ਫਿਲਹਾਲ ਅੱਜ ਕੱਟੀਆਂ ਦਿਖਾਵਾਂਗੇ ਪੰਜ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਹੈ, ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਹੋਰ ਖਾਨ ਸਾਹਿਬ?
ਬਹੁਤ ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਵੀਰੇ ਪਹਿਲਾਂ ਤਾਂ ਸਾਰਿਆਂ ਨੂੰ।
ਚੜ੍ਹਦੀ ਕਲਾ ਆ। ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਵੀਰੇ ਮੁਸ਼ਤਾਕ ਖਾਨ, ਨੰਬਰ ਆਪਣਾ ਹੈਗਾ ਅੱਸੀ ਪੰਜ ਤਰਤਾਲੀ ਜ਼ੀਰੋ ਸੋਲਾਂ ਛਿਹੱਤਰ ਜ਼ੀਰੋ ਸੋਲਾਂ ਛਿਹੱਤਰ ਛਿਹੱਤਰ।
ਨੰਬਰ ਜੀ? ਹਾਂਜੀ, ਅੱਸੀ ਪੰਜ ਤਰਤਾਲੀ ਜ਼ੀਰੋ ਸੋਲਾਂ ਛਿਹੱਤਰ, ਜ਼ੀਰੋ ਸੋਲਾਂ ਛਿਹੱਤਰ ਮੇਰਾ ਖਿਆਲ ਆਪਣਾ ਕੋਡ ਹੁੰਦਾ ਸੀ ਨਾ ਸੁਨਾਮ ਦਾ।
ਹਾਂਜੀ ਹਾਂਜੀ ਵੀਰੇ,
ਸ਼ੁਰੂਆਤ ਕਿਹੜੇ ਪਾਸਿਓਂ ਕਰੀਏ ਫਿਰ?
ਜਿੱਧਰ ਮਰਜ਼ੀ ਕਰ ਲਓ ਵੀਰੇ, ਸਾਰੀ ਬ੍ਰਾਂਡ ਨੇ।
ਠੀਕ ਹੈ ਗੱਲ। ਲੈ ਆ ਜਾ ਮੁਸਤਾਕ, ਫਿਰ ਇੱਕ ਨੰਬਰ ਵਾਲੀ ਛੋਟੀ ਕੱਟੀ ਤੂੰ ਕਰ ਲੈ ਸ਼ੁਰੂਆਤ। ਉਮਰ ਕਿੰਨੀ ਹੈ ਇਹਦੀ?
ਇਹਦੀ ਉਮਰ ਵੀਰੇ ਅੱਠ ਨੌ ਮਹੀਨੇ ਦੀ ਉਮਰ ਆ।
ਅੱਠ ਤੋਂ ਨੌ ਮਹੀਨਿਆਂ ਦੀ।
ਹਾਂਜੀ।
ਤੇ ਇਹਨਾਂ ਦੇ ਮਾਂ ਦਾ ਪਤਾ ਦੁੱਧ ਕਿੰਨਾ ਕੁ ਹੈ?
ਮਾਂ ਦਾ ਦੁੱਧ ਬਾਰਾਂ ਤੇਰਾਂ ਲੀਟਰ ਆ ਵੀਰੇ, ਝੂਠ ਬੁਲਾਉਣ ਨੂੰ ਜਿੰਨਾ ਮਰਜ਼ੀ ਬੁਲਾਈ ਆ।
ਬਾਰਾਂ ਤੇਰਾਂ ਲੀਟਰ। ਠੀਕ ਹੈ ਗੱਲ। ਥਣ ਸਿੰਗਲ ਚਾਰ ਰਹਿਣਗੇ, ਤੋਰ ਦੀਏ ਖੋਲ ਕੇ, ਚਲਾ ਦਿਓ ਜੀ।
ਹਾਂਜੀ, ਜਮਾ ਚਾਰ ਰਹਿਣਗੇ ਵੀਰੇ ਸਾਰੀਆਂ ਦੇ। ਹਾਂਜੀ, ਤੋਰਦਾ ਨੇ ਜੀ।
ਆ ਲੈ ਚੱਲ ਬਾਈ ਕਮਾ ਕੇ ਉਧਰਲੇ ਬੰਨੇ। ਇਹਦੀ ਉਮਰ ਆ ਗਈ ਬਾਈ ਕਹਿੰਦਾ ਅੱਠ ਤੋਂ ਨੌ ਮਹੀਨੇ, ਮਾਂ ਦਾ ਦੁੱਧ ਆ ਗਿਆ ਬਾਰਾਂ ਤੋਂ ਤੇਰਾਂ ਲੀਟਰ ਤੇ ਥਣ ਇਹਦੇ ਰਹਿਣਗੇ ਮੰਨ ਲਓ ਸਿੰਗਲ ਚਾਰ।
ਅੱਠ ਤੋਂ ਨੌ ਮਹੀਨੇ ਉਮਰ ਆ ਵੀਰੇ, ਸਿੰਗਲ ਚਾਰ ਜਮਾ।
ਫਾਲਤੂ ਇਹ ਮੰਨ ਲਓ ਵੀ ਕਿਸੇ ਵੀ ਕੱਟੀ ਤੇ ਨਹੀਂ ਮਿਲੂਗਾ, ਜਿੰਨੀਆਂ ਵੀ ਤੁਹਾਨੂੰ ਬਾਈ ਕੋਲੋਂ ਦਿਖਾਊਂਗਾ।
ਝੋਲੀ ਝੂਲੀ ਦੀਆਂ ਕਰਮ ਵਾਲੀਆਂ ਬਹੁਤ ਚੰਗੀਆਂ ਨੇ।
ਠੀਕ ਆ ਗੱਲ। ਝੋਲੀ ਬਾਈ ਕਹਿੰਦਾ ਪੂਰੀ ਅਸਲ ਰਹੂਗੀ।
ਹਾਂ,
ਤੇ ਇਹਦਾ ਰੇਟ ਕੀ ਰਹੂਗਾ ਮੁਸਤਾਕ?
ਰੇਟ ਵੀਰੇ ਇਹਦਾ ਸੋਲਾਂ ਹਜ਼ਾਰ ਰੁਪਈਆ।
ਸੋਲਾਂ ਚ ਹੋ ਜੂ ਮਾਨਤਾਨ ਜਾਂ ਜੇ ਕਹਿ ਲਈਏ ਕੋਈ ਭਰਾ ਇੱਕ ਲੈਂਦਾ, ਦੋ ਲੈਂਦਾ ਜਾਂ ਲਾਟ ਹੀ ਲੈਂਦਾ, ਫਿਰ ਉਦਾਂ ਦਾ ਹੋ ਜੂ।
ਹਾਂਜੀ, ਕਰ ਦਾਂਗੇ। ਹਾਂਜੀ ਹਾਂ, ਹਾਂਜੀ ਹਾਂ, ਕਰ ਦਾਂਗੇ ਜੀ।
ਤੇ ਆਹ ਕੱਟੀ ਦੀ ਕਿੰਨੀ ਉਮਰ ਆ?
ਇਹ ਕੱਟੀ ਦੀ ਇੱਕ ਸਾਲ ਉਮਰ ਆ ਜੀ।
ਇੱਕ ਸਾਲ ਆ।
ਹਾਂਜੀ,
ਝੋਲੀ ਚੈੱਕ ਕਰਾ ਦੀ ਇੱਕ ਵਾਰੀ, ਥਣ ਸਿੰਗਲ ਚਾਰ ਨੇ ਦੀ ਵੀ,
ਜਮਾ ਚਾਰ ਚਾਰ ਥਾਂ ਰਹਿਣਗੇ ਜੀ, ਸਿੰਗਲ ਜਮਾ।
ਪੂਛ ਫੜਨੀ ਮਾੜੀ। ਤੇ ਬਾਕੀ ਸੱਜਣੋ ਇੱਥੋਂ ਨਾ ਥਣ ਚੈੱਕ ਕਰ ਸਕਦੇ ਹੋ, ਥਣ ਇਹ ਮੰਨ ਲਓ ਵੀ ਸਿੰਗਲ ਚਾਰ ਚਾਰ ਹੀ ਰਹਿਣਗੇ, ਫਾਲਤੂ ਕਿਸੇ ਵੀ ਕੱਟੀ ਤੇ ਨਹੀਂ ਹੋਊਗਾ, ਚਾਹੇ ਬਾਈ ਤੋਂ ਆਨਲਾਈਨ ਹੀ ਮੰਗਾ ਲਿਓ।
ਹਾਂਜੀ, ਇੱਕ ਸਾਲ।
ਇਹਦੀ ਉਮਰ ਆ ਗਈ ਲਗਭਗ ਇੱਕ ਸਾਲ।
ਹਾਂਜੀ,
ਹਾਂ, ਤੋੜ ਦੋ ਇਹਨੂੰ। ਤੇ ਇਹਦੀ ਉਮਰ ਆ ਗਈ ਮੰਨ ਲਓ ਇੱਕ ਸਾਲ ਦੇ ਲਗਭਗ। ਝੋਲੀ ਤੁਹਾਨੂੰ ਚੈੱਕ ਕਰਾਤੀ, ਥਣ ਰਹਿਣਗੇ ਸਿੰਗਲ ਚਾਰ।
ਪਿੱਠ ਪੁੜੇ ਦੀ ਵੀ ਬਹੁਤ ਚੰਗੀ ਆ ਕੱਟੀ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਮੁਸਤਾਕ?
ਇਹਦੀ ਮਾਂ ਦਾ ਦੁੱਧ ਵੀਰੇ ਚੌਦਾਂ ਪਲੱਸ ਆ।
ਚੌਦਾਂ ਤੋਂ ਬਾਰੇ।
ਹਾਂ,
ਇਹ ਆਪਣੇ ਏਰੀਏ ਦੇ ਕੱਟੀ ਨੇ ਲੋਕਲ?
ਨਹੀਂ ਨਹੀਂ ਵੀਰੇ, ਆਪਣੇ ਏਰੀਏ ਦੀ ਨਹੀਂ ਹੈਗੀਆਂ ਇਹ, ਇਹ ਜੀਂਦ ਦੇ ਇਲਾਕੇ 'ਚ ਲਿਆਂਦੀਆਂ ਨੇ ਆਪਾਂ ਨੇ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਲਿਆ ਲਿਆ ਉਰਲੇ ਬੰਨੇ ਲਿਆ ਇੱਕ ਵਾਰੀ।
ਹਾਂ,
ਕੱਦ ਵੀ ਸੋਹਣਾ ਕਰੂਗੀ।
ਕੱਦ ਬਹੁਤ ਕੱਢੂ ਵੀਰੇ ਕੱਟੀ।
ਉਮਰ ਇਹ ਮੰਨ ਲਓ ਬਾਈ ਕਹਿੰਦਾ ਸਿਰਫ ਤੇ ਸਿਰਫ ਬਾਰਾਂ ਮਹੀਨੇ ਆ, ਸਿੰਗ ਬਿਲਕੁਲ ਬੰਦ ਕਰ ਜੂਗੀ।
ਬੂਥ ਦੇਖੋ ਵੀਰੇ ਕਿੰਨੀ ਲੰਮੀ ਹੈ, ਇਹ ਤਾਂ ਬ੍ਰਾਂਡ ਤਾਂ ਉਹੀ ਦੱਸਦਾ ਹੁੰਦਾ, ਬਾਕੀ ਕਲਰ ਦੇਖ ਲਓ ਜਮਾ ਐਨ ਜੈਡ ਬਲੈਕ ਹੈ।
ਠੀਕ ਹੈ ਗੱਲ। ਆ ਲੈ ਚੱਲ ਲੈ ਚੱਲ ਉਧਰਲੇ ਬੰਨੇ। ਇਹ ਆ ਗਈ ਇੱਕ ਸਾਲ ਦੀ, ਥਣ ਸਿੰਗਲ ਚਾਰ, ਮਾਂ ਦਾ ਦੁੱਧ ਵੀ ਚੰਗਾ। ਤੇ ਖਾਸ ਗੱਲ ਇਹ ਆ, ਏਰੀਆ ਬਹੁਤ ਚੰਗਾ ਬਾਈ ਕਹਿੰਦਾ, ਜਿਹੜੇ ਏਰੀਏ ਚੋਂ ਕੱਟੀਆਂ ਲਈਆਂ, ਕੱਦ ਇਹ ਚੰਗਾ ਕਰ ਜੂਗੀ ਜਿਹੜੇ ਹਿਸਾਬ ਨਾਲ ਇਹਦੀ ਉਚਾਈ ਆ, ਲੰਬਾਈ ਆ। ਤੇ ਮੁਸਤਾਕ ਇਹਦਾ ਰੇਟ ਕੀ ਰਹਿਣ ਵਾਲਾ?
ਰੇਟ ਵੀਰੇ ਇਹਦਾ ਦੇਣ ਲੈਣ ਬੱਤੀ ਹਜ਼ਾਰ ਰੁਪਈਆ।
ਇਹਦਾ ਬੱਤੀ, ਤੇ ਉਹਦਾ ਕਿੰਨਾ ਦੱਸਿਆ ਸੀ ਇੱਕ ਨੰਬਰ ਵਾਲੀ ਦਾ?
ਹਾਂਜੀ, ਉਹਦਾ ਸੋਲਾਂ ਹਜ਼ਾਰ ਰੁਪਈਆ ਵੀਰੇ।
ਉਹਦਾ ਸੋਲਾਂ। ਜੇ ਕੋਈ ਦੋਨੀ ਲੈਂਦਾ ਹੋਇਆ
ਹਾਂਜੀ, ਦੋਨੇ ਲੈਂਦਾ ਹੋਇਆ ਵੀਰੇ ਆਪਾਂ ਉਹੋ ਜਿਹੇ ਹਿਸਾਬ ਨਾਲ ਮਾਨਤਾਨ ਕਰ ਦਾਂਗੇ।
ਉਹ ਜਿਹਾ ਕਰ ਦਾਂਗੇ।
ਹਾਂਜੀ
ਤੇ ਫਿਰ ਹੁਣ ਚੈੱਕ ਪਾਸ ਦਿਖਾ ਦਈਏ ਭਰਾਵਾਂ ਨੂੰ, ਚੈੱਕ ਪਾਸ ਦਿਖਾ ਦਿੰਦੇ ਆ ਨਾ ਜਿਹੜੇ ਭਰਾ ਕਹਿੰਦੇ ਨੇ ਵੀ ਗੱਬਣ ਚੈੱਕ ਲੈਣੀ ਆ।
ਹਾਂਜੀ ਹਾਂ, ਹਾਂਜੀ।
ਤੇ ਪਹਿਲਾਂ ਇੱਥੇ ਤੋਂ ਉਹਨਾਂ ਦੀ ਮੰਨ ਲਓ ਕੁਆਲਿਟੀ ਚੈੱਕ ਕਰ ਲਿਓ, ਸਿੰਗ ਵੀ ਜਮਾ ਬੰਦ। ਤੇ ਝੋਲੀ ਇਹਦੀ ਬਾਈ ਨੇ ਇਹ ਦੱਸਿਆ ਵੀ ਝੋਲੀ ਬਾਹਲੀ ਕਮਾਲ ਦੀ ਆ ਕੱਟੀ ਦੀ। ਇਹਦੀ ਉਮਰ ਕਿੰਨੀ ਆ ਮੁਸਤਾਕ?
ਥਣਾ ਦਾ ਗੈਪ ਬਹੁਤ ਸੋਹਣਾ ਵੀਰੇ ਇਹਦਾ, ਪੌਣੇ ਦੋ ਸਾਲ ਦੀ ਉਮਰ ਹੈ ਵੀਰੇ ਦੀ, ਜਮਾ ਖੀਰੀ ਰਹੂ ਵੀਰੇ।
ਉਮਰ ਕਿੰਨੀ ਕਰੀ ਉਰਲੇ ਬੰਨੇ, ਦੰਦੋਂ ਖੀਰੀ ਰਹੂਗੀ। ਠੀਕ ਆ ਗੱਲ।
ਹਾਂ,
ਇਹ ਆ ਗਈ ਬਾਈ ਕਹਿੰਦਾ ਦੰਦੋਂ ਖੀਰੀ, ਕੱਦ ਸੋਹਣਾ ਕਰ ਜੂ, ਸ਼ਕੀਨ ਆ ਗਈ ਪੂਰੀ ਫੁੱਲ ਤੇ ਝੋਲੀ ਇਹ ਮੰਨ ਲਓ ਵੀ ਪੂਰੀ ਅਸਲ ਰੱਖੂਗੀ। ਇਹਦੀ ਮਾਂ ਦੁੱਧ ਕਿੰਨਾ ਕੁ ਤੱਕ?
ਇਹ ਸੋਲਾਂ ਪਲੱਸ ਹੈ ਵੀਰੇ ਮਾਂ ਦਾ ਦੁੱਧ ਇਹਦਾ, ਚੰਗੇ ਸੀਮਨ ਤੋਂ ਇਹ ਗੱਭਣ ਹੈਗੀ।
ਠੀਕ ਹੈ। ਆਪ ਕਿੰਨੇ ਟਾਈਮ ਦੀ ਗੱਭਣ ਹੈ?
ਹਾਂ, ਇਹ ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਹੈ ਵੀਰੇ, ਜਮਾ ਚੈੱਕ ਪਾਸ ਆ।
ਸਾਢੇ ਤਿੰਨ ਦੀ ਚੈੱਕ ਪਾਸ ਆ। ਲੈ ਚਲੋ ਉਧਰਲੇ ਬੰਨੇ, ਥਣ ਇਹਦੇ ਵੀ ਚਾਰ ਹੀ ਰਹਿਣਗੇ।
ਹਾਂਜੀ, ਥਣ ਜਮਾ ਚਾਰ ਵੀਰੇ ਸਿੰਗਲ। ਝੋਲੀ ਝੂਲੀ ਦਿਖਾ ਵੀਰੇ, ਝੋਲੀ ਬਹੁਤ ਚੰਗੀ ਹੈ ਇਹਨੂੰ ਕੱਟੀ ਨੂੰ, ਥਣਾ ਥੁਣਾ ਦੀ ਬਹੁਤ ਜ਼ਿਆਦਾ ਘੈਂਟ ਹੈ।
ਇਹ ਬਾਈ ਕਹਿੰਦਾ ਸਾਢੇ ਤਿੰਨ ਮਹੀਨਿਆਂ ਦੀ ਗੱਬਣ ਚੈੱਕ ਪਾਸ ਤੇ ਬਾਕੀ ਬਲ ਬੁਲ ਝੋਲੀ ਦੇ ਦੱਸੀ ਜਾਂਦੇ ਆ, ਝੋਲੀ ਪੂਰੀ ਅਸਲ ਰਹੂਗੀ।
ਬਾਕੀ ਸਿੰਗੀ ਸੁੰਗੀ ਦੇਖ ਲਓ ਤੁਸੀਂ।
ਇੱਥੇ ਰੋਕ ਲਓ ਥੋੜਾ ਜਿਹਾ, ਤੇ ਇਹਦੀ ਮਦਰ ਵੀ ਦਿਖਾ ਦਾਂਗੇ ਆਪਾਂ।
ਹਾਂ, ਮਾਦਰ ਹੈਗੀ ਵੀਰੇ।
ਆ ਇਹਦੀ ਮਦਰ ਦੀ ਫੋਟੋ ਵੀਡੀਓ ਮੰਗਾ ਕੇ ਦੇ ਦਾਂਗੇ। ਬਾਈ ਕਹਿੰਦਾ ਚੰਗੇ ਸੀਮਨ ਤੋਂ ਗੱਬਣ, ਸਾਢੇ ਤਿੰਨਾਂ ਦੀ ਚੈੱਕ ਪਾਸ।
ਹਾਂਜੀ,
ਲੈ ਚੱਲ ਘੁਮਾ ਕੇ ਬਾਈ ਉੱਥੋਂ।
ਚੈੱਕ ਪਾਸ।
ਤੇ ਥਣਾਂ ਦੀ ਤਾਂ ਗਾਰੰਟੀ ਰਹੂਗੀ ਬਾਈ ਕਹਿੰਦਾ ਸਿੰਗਲ ਚਾਰ।
ਹਾਂਜੀ,
ਤੇ ਬਾਕੀ ਨਸਲ ਬਹੁਤ ਆ ਕੱਟੀ 'ਚ, ਕੁਆਲਿਟੀ ਪੂਰੀ ਫੁੱਲ ਰਹਿਣ ਵਾਲੀ ਐ, ਨਸਲ ਵੀ ਫੁੱਲ ਆ ਗਈ ਤੇ ਬਾਕੀ ਚੜਾਈ ਵੀ ਕਮਾਲ ਦੀ ਰੱਖਦੀ ਆ।
ਮੇਲਿਆਂ ਵਾਲੇ ਬ੍ਰਾਂਡ ਨੇ।
ਪਛਾਣ ਤੋਂ ਇਹਦੀ ਚੜਾਈ ਚੈੱਕ ਕਰ ਸਕਦੇ ਹੋ, ਜਿਵੇਂ ਸਿੰਗਾਂ ਤੋਂ ਲਾ ਕੇ, ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ, ਇਹ ਇੱਥੋਂ ਕਰ ਲਿਓ ਚੈੱਕ। ਤੇ ਬਾਕੀ ਇੱਥੋਂ ਨਾ ਇਹਦੇ ਝੋਲੀ ਵਾਲੇ ਬਲ ਬੁਲ ਚੈੱਕ ਕਰ ਸਕਦੇ ਹੋ ਥੱਲੇ ਵੀ, ਕੱਟੀ ਬਲ ਕਿੰਨੇ ਰੱਖਦੀ ਆ, ਸ਼ਾਨਦਾਰ ਕੁਆਲਿਟੀ ਦੀ ਬਣੂਗੀ। ਸਾਢੇ ਤਿੰਨਾਂ ਦੀ ਆ ਗਈ ਚੈੱਕ ਪਾਸ, ਦੰਦੋਂ ਖੀਰੀ ਦੀ ਗਾਰੰਟੀ ਰਹੂਗੀ।
ਚੈੱਕ ਪਾਸ ਵੀਰੇ, ਖੀਰੀ ਦੀ ਗਾਰੰਟੀ ਵੀਰੇ, ਅਗਲਾ ਆਪਦੀ ਚੈੱਕ ਕਰਕੇ ਲੈ ਕੇ ਜਾ ਸਕਦਾ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਪਚੱਤਰ ਹਜ਼ਾਰ ਰੁਪਇਆ, ਮਾਨਤਾਨ ਕਰ ਦਾਂਗੇ ਵੀਰੇ।
ਪਚੱਤਰ ਚ ਮਾਨਤਾਨ ਜਾ ਹੋ ਜੂਗਾ? ਹੋ ਜਾ ਸਾਈਡ ਨੂੰ। ਪਚੱਤਰ ਚ ਮਾਨਤਾਨ ਬਾਈ ਕਹਿੰਦਾ ਹੋ ਜੂ। ਇੱਕ ਤਾਂ ਖੀਰੀ ਉਰੇ ਚੈੱਕ ਕਰਕੇ ਲੈ ਜਿਓ, ਇੱਕ ਜਿਹੜੀਆਂ ਜਿਹੜੀਆਂ ਤੁਹਾਨੂੰ ਗੱਬਣ ਚੈੱਕ ਪਾਸ ਦਿਖਾਊਂਗਾ ਉਹ ਬਾਈ ਦੇ ਘਰੋਂ ਚੈੱਕ ਪਾਸ ਕਰਾ ਕੇ ਲੈ ਜਿਓ, ਹਨਾ।
ਹਾਂਜੀ, ਰੰਗ ਬੰਨ ਬਹੁਤ ਸੋਹਣਾ ਇਹਦਾ ਕੱਟੀ ਦਾ।
ਹਾਂ, ਤੇ ਬਾਕੀ ਮਾਂਗਰੋ ਰੌਲੇ ਜਿਹੀ ਵਾਲੀ ਗੱਲ ਨਹੀਂ ਰਹਿੰਦੀ, ਕਿਉਂਕਿ ਇੱਥੇ ਹੀ ਚੈੱਕ ਪਾਸ ਕਰਾ ਲਿਓ ਤੇ ਰੰਗ ਚੈੱਕ ਕਰ ਸਕਦੇ ਹੋ। ਐਨ ਪਿਆ ਜਮਾ ਜੈਡ ਬਲੈਕ ਵਾਂਗੂ ਤੇ ਕੁਆਲਿਟੀ ਆ ਗਈ ਸੌ ਦੀ ਸੌ, ਖਰੀ ਆ ਗਈ ਕੱਟੀ ਜਮਾ, ਚੰਗੇ ਏਰੀਏ ਦੀ ਆ ਤੇ ਚੰਗੇ ਮਦਰ ਰਿਕਾਰਡ ਵਾਲੀ ਆ। ਤੇ ਅਗਲੇ ਨੰਬਰ ਵਾਲੀ ਇਹ ਕਹੂੰਗਾ ਮੈਂ, ਕੁਆਲਿਟੀ ਇਹਦੀ ਵੀ ਫੁੱਲ ਆ ਗਈ, ਹਨਾ। ਇਹ ਦੰਦੋਂ ਕਿਵੇਂ ਆ ਬਾਈ?
ਹਾਂਜੀ, ਪਿੱਠ ਪੁੱਠ ਬਹੁਤ ਚੰਗੀ ਹੈ। ਇਹ ਦੋ ਦੰਦ ਹਲੇ ਚੱਕੇ ਨੇ ਵੀਰੇ ਹੁਣ ਇਹਨੇ।
ਦੁੱਗ ਦੇ ਚੱਕਦੀ ਆ ਹਜੇ, ਥਣ ਇਹਦੇ ਵੀ ਚਾਰ ਹੀ ਨੇ
ਹਾਂ ਹਾਂਜੀ, ਜਮਾ ਸਿੰਗਲ ਚਾਰ ਵੀਰੇ। ਝੋਲੀ ਝੂਲੀ ਇਹਦੀ ਵੀ ਬਹੁਤ ਚੰਗੀ ਹੈ, ਝੋਲੀ ਝੂਲੀ ਬਾਹਲੀ ਚੰਗੀ ਹੈ ਇਹਦੀ ਵੀ।
ਆ ਤੇ ਚੜਾਈ ਚੰਗੀ ਰੱਖੂਗੀ, ਹਨਾ। ਚੜਾਈ ਤਾਂ ਨਾ ਪਛਾਣ ਤੋਂ ਇੱਥੋਂ ਕਰ ਲਿਓ ਚੈੱਕ, ਬਾਡੀ ਦੀ ਚੜਾਈ ਤੋਂ ਲਾ ਕੇ ਖੜੀ ਬਾਈ ਪੂਛ ਤੇ ਇੱਥੇ ਇਹਦੀ ਇਹਦੀ ਮੰਨ ਲਓ ਇੱਥੋਂ ਝੋਲੀ ਚੈੱਕ ਕਰ ਲਿਓ, ਬਲ ਬੋਲਾ।
ਝੋਲੀ ਝੂਲੀ ਚੈੱਕ ਕਰੋ, ਕਰਮ ਵਾਲੀ ਦਾ ਥਣ ਥੁਣ ਦੇਖੋ ਕਿੰਨਾ ਕੰਮ ਦਾ ਲੱਗਿਆ ਹੋਇਆ।
ਠੰਡੀ ਬਹੁਤ ਆ ਨਾ, ਠੰਡੀ ਬਹੁਤ ਆ ਸੁਭਾਅ ਦੀ, ਚੰਗੇ ਕੱਦ ਕਾਠ ਵਾਲੀ ਕੱਟੀ ਬਣੂ, ਛੋਟੀ ਨਹੀਂ ਰਹਿੰਦੀ।
ਹਾਂ,
ਇਹ ਦੁੱਗ ਦੇ ਦੰਦ ਬਾਈ ਕਹਿੰਦਾ ਚੱਕੀ ਜਾਂਦੀ ਆ। ਇਹ ਕਿੰਨੇ ਟਾਈਮ ਦੀ ਗੱਭਣ ਬਾਈ?
ਚੱਕੀ ਆ ਜਾਂਦੀ ਹੈ। ਇਹ ਵੀ ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਵੀਰੇ।
ਇਹ ਵੀ ਸਾਢੇ ਤਿੰਨ ਦੀ ਚੈੱਕ ਪਾਸ ਆ।
ਹਾਂਜੀ
ਖੋਲ ਕੇ ਤੋਰ ਦੇ ਨੂੰ ਵੀ। ਗੱਬਣ ਬਾਈ ਕਹਿੰਦਾ ਇਹ ਵੀ ਸਾਢੇ ਤਿੰਨ ਦੀ ਚੈੱਕ ਪਾਸ, ਇਹ ਦੁੱਗ ਵਾਲੇ ਦੰਦ ਚੱਕੀ ਜਾਂਦੀ ਹੈ, ਪਰ ਕੁਆਲਿਟੀ ਬਾਹਲੀ ਚੰਗੀ ਆ ਕੱਟੀ ਦੀ। ਚੜਾਈ ਇਹ ਮੰਨ ਲਓ ਵੀ ਨਾਰਮਲ ਝੋਟੀ ਜਿੰਨੀ ਤਾਂ ਪਛਾਣ ਤੋਂ ਚੜਾਈ ਹੋਣੇ ਚੱਕੀ ਫਿਰਦੀ ਆ।
ਹਾਂ,
ਇੱਥੇ ਤੋਂ ਕਰ ਸਕਦੇ ਹੋ ਫੇਸ ਤੋਂ ਚੈੱਕ। ਘੁਮਾ ਲਾ ਬਾਈ ਪਰਲੇ ਬੰਨੇ, ਘੁਮਾ ਲਾ ਘੁਮਾ ਲਾ ਘੁਮਾ ਲਾ। ਇਹ ਕੇਰਾਂ ਕੇਰਾਂ ਹੋਰ ਘੁਮਾ ਲਿਆ ਇੱਥੋਂ। ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ, ਉੱਚੀ ਵੀ ਫੁੱਲ, ਲੰਬੀ ਵੀ ਫੁੱਲ। ਤੇਰੇ ਵਾਲੇ ਬੰਨੀ ਘੁਮਾ ਦੇ ਬਾਈ, ਘੁਮਾ ਦੇ ਘੁਮਾ ਦੇ। ਚੜਾਈ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਚੰਗੀ ਝੋਟੀ ਜਿੰਨੀ ਹੋਣੀ ਆ ਚੜਾਈ। ਇੱਥੋਂ ਦੀ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਵੀ ਫੁੱਲ ਆ, ਕੱਦ ਵੀ ਚੰਗਾ ਤੇ ਦੰਦ ਦੁੱਗ ਵਾਲੇ ਹਲੇ ਚੱਕਦੀ ਆ। ਉਮਰ ਇਹਦੀ ਇਹ ਮੰਨ ਲਿਓ ਵੀ ਸਵਾ ਕੁ ਦੋ ਸਾਲ ਤੋਂ ਲਾ ਕੇ ਢਾਈ ਕੁ ਸਾਲ ਦੇ ਲਗਭਗ ਜੇ ਆ। ਸਾਢੇ ਤਿੰਨਾਂ ਦੀ ਇਹ ਚੈੱਕ ਪਾਸ ਆ। ਸੀਮਨ ਪਤਾ ਇਹਦੇ ਕਿਹੜਾ ਲੱਗਿਆ ਬਾਈ?
ਸੀਮਨ ਇਹਦਾ ਇਹਦਾ ਨਹੀਂ ਪਤਾ ਹੈਗਾ ਵੀਰੇ ਸੀਮਨ ਕਿਹੜਾ ਲੱਗਿਆ।
ਠੀਕ ਆ।
ਹਾਂ, ਐਵੇਂ ਆਪਾਂ ਜਿਹੜੀ ਚੀਜ਼ ਆਪਾਂ ਨੂੰ ਪਤਾ ਹੈਗੀ ਆਪਾਂ ਉਹੀ ਕਹਿ ਕੇ ਦੇਵਾਂਗੇ।
ਠੀਕ ਆ ਜੀ।
ਹਾਂ ਹਾਂ ਹਾਂ,
ਪਰ ਖੜਨੀ ਖੁੜਨੀ ਟੌਪ ਆ ਪੂਰੀ ਹੈ ਨਾ, ਚੜਾਈ ਵੀ ਫੁੱਲ ਆ ਤੇ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ ਇੱਥੇ ਤੋਂ।
ਸਾਰੀਆਂ ਚੰਗੀਆਂ ਨੇ ਵੀਰੇ ਜਿੰਨੀਆਂ ਹੈਗੀਆਂ ਨੇ।
ਇਹਦਾ ਰੇਟ ਕੀ ਰਹੂਗਾ ਮੁਸ਼ਤਾਕ?
ਇਹਦਾ ਵੀ ਵੀਰੇ ਪਝੱਤਰ ਹਜ਼ਾਰ ਰੁਪਈਆ।
ਡੇਢ ਹੋ ਗਿਆ ਜੋੜੇ ਦਾ, ਦੋਨਾਂ ਚ ਹੋ ਜੂ ਥੋੜਾ ਘਣਾ ਕੰਸੈਸ਼ਨ ਕਰਦਾ ਏ, ਮਨ ਖੁਸ਼ ਹੈ ਜਿਹੜਾ ਭਰਾ ਆਊਗਾ।
ਹਾਂਜੀ, ਡੇਢ ਹੋ ਗਿਆ ਜੀ ਜੋੜੇ ਦਾ। ਹਾਂ ਜੀ ਹਾਂ, ਵਧੀਆ ਮਾਨਤਾਨ ਕਰ ਦਾਂਗੇ ਜੀ। ਹਾਂ ਜੀ ਹਾਂ, ਹਾਂ ਜੀ ਹਾਂ।
ਠੀਕ ਆ ਗੱਲ। ਤੇ ਇਹਦੀ ਕੀ ਗੱਲਬਾਤ ਆ ਝੋਟੀ ਦੀ?
ਇਹ ਤਾਂ ਪੰਜਾਬ ਸ਼ਿੰਗਾਰ ਹੈ ਜੀ ਬਾਬੇ ਵਾਲਾ।
ਹੈ ਠੀਕ ਆ ਗੱਲ।
ਹਾਂਜੀ
ਇਹ ਬਾਈ ਕਹਿੰਦਾ ਬਾਬੇ ਵਾਲਾ ਪੰਜਾਬ ਸ਼ਿੰਗਾਰ ਆ, ਉਹੀ ਗੱਲ ਆ ਵੀ ਲੰਬੀ ਵੀ ਆ ਤੇ ਉੱਚੀ ਵੀ ਪੂਰੀ ਆ ਹਨਾ।
ਹਾਂਜੀ।
ਇਹ ਦੰਦੋਂ ਕਿਵੇਂ ਆ?
ਦੰਦੋ ਜਮਾ ਖੀਰੀ ਹੈ ਜੀ ਇਹ।
ਖੀਰੀ ਆ,
ਹਾਂਜੀ, ਪੌਣੇ ਦੋ ਸਾਲ ਦੀ ਉਮਰ ਹੈ ਜੀ ਇਹਦੀ ਕੱਟੀ ਦੀ, ਜਮਾ ਖੀਰੀ ਹੈ ਜੀ, ਪਿਓਰ।
ਪਿਓਰ ਖੀਰੀ ਆ। ਚੈੱਕ ਕਰਾ ਦਾਂ ਜਿਹੜਾ ਭਰਾ ਆਊਗਾ।
ਹਾਂ ਜੀ ਹਾਂ, ਜਮਾ ਐਨ ਕਰਾ ਕੇ ਦੇਵਾਂਗੇ ਜੀ ਚੈੱਕ ਆਪਾਂ।
ਵੱਡੀ ਦਾ ਵਾਲੀ ਆ ਯਾਰ।
ਵੱਡੀ ਤੇ ਲੈਂਥ ਲੁੰਥ ਵੀ ਬਹੁਤ ਹੈ ਜੀ, ਤੇ ਮਾਂ ਦਾ ਰਿਕਾਰਡ ਇਹਦਾ ਸਾਰਾ ਨੂੰ ਮਤਲਬ ਕਿ ਅਪ ਲੈਵਲ ਦਾ ਜੀ।
ਇਹ ਆਪਣੇ ਘਰ ਦੀ ਆ, ਅੱਜ ਜਿਵੇਂ ਤੂੰ ਦੱਸਿਆ ਸੀ ਵੀ ਆਪਣੇ ਘਰ ਦੀ ਆ ਇਹ।
ਹਾਂ ਜੀ ਹਾਂ, ਇਹ ਆਪਣੇ ਘਰ ਦੀ ਹੈ ਜੀ। ਹਾਂ ਜੀ ਹਾਂ, ਇਹ ਆਪਣੇ ਘਰ ਦੀ ਹੈ ਜੀ।
ਹਾਂ, ਇਹ ਬਾਈ ਕਹਿੰਦਾ ਘਰ ਦੀ ਆ ਗਈ ਕੱਟੀ। ਗੱਬਣ ਤਾਂ ਨਹੀਂ ਕਰਾਈ ਮੁਸ਼ਤਾਕ ਇਹ?
ਗੱਬਣ ਵੀਰੇ ਇਹਨੂੰ ਚਾਰ ਜਨਵਰੀ ਨੂੰ ਟੀਕਾ ਲਵਾਤਾ ਤੀ ਇਹਦੇ।
ਠੀਕ ਆ ਗੱਲ।
ਹਾਂਜੀ, ਇਹਨੂੰ ਮੰਨ ਕੇ ਚੱਲੋ ਵੀ ਪੈਂਤੀ ਦਿਨਾਂ ਦਾ ਗੇੜ ਹੋ ਗਿਆ ਹੋਊਗਾ।
ਕਿੰਨੇ ਕੁ ਦਿਨ ਹੋ ਗਏ ਇਹਨੂੰ? ਪੈਂਤੀ ਦਾ।
ਹਾਂਜੀ ਹਾਂਜੀ
ਤੇ ਜੇ ਤਾਂ ਤਕਰੀਬਨ ਚੈੱਕ ਪਾਸ ਨਿਕਲਦੀ ਆ ਹਨਾ, ਫਿਰ ਤਾਂ ਉਦਾਂ ਦਾ ਹੋ ਜੂ ਇਹਦਾ ਰੇਟ।
ਹਾਂਜੀ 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 ਹਾਂਜੀ
ਫਿਰ ਆ ਜੇ ਨਿਕਲਦੀ ਆ ਖਾਲੀ ਪੰਤਾਲੀ ਦਿਨ ਦੀ, ਤੇ ਫਿਰ ਇਹਦਾ ਰੇਟ ਮੈਂ ਕਹਿਣਾ ਵੀ ਉਦਾਂ ਦਾ ਰਹੂਗਾ ਹਨਾ।
ਹਾਂਜੀ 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 ਹਾਂਜੀ।
ਤੋਰ ਦੇ ਖੋਲ ਕੇ। ਤੇ ਇਹ ਆ ਗਈ ਮੰਨ ਲਓ ਬੱਤੀ ਦਿਨ ਦੇ ਨਾ ਲਗਭਗ ਗੱਭਣ ਆ ਗਈ ਬਾਈ। ਗੱਲ ਬਾਈ ਨੇ ਠੀਕ ਹੀ ਕਹੀ ਤੀ ਜਦੋਂ ਤੇ ਕੈਮਰਾ ਮਾਰਿਆ, ਕਹਿੰਦਾ ਬਾਬੇ ਵਾਲਾ ਪੰਜਾਬ ਸ਼ਿੰਗਾਰ ਆ, ਪੰਜਾਬ ਸ਼ਿੰਗਾਰ ਵਾਲਾ ਕੰਮ ਹੀ ਆ। ਕਿੰਨਾ ਦੁੱਧ ਦੱਸਿਆ ਤੀ ਇਹਦੀ ਮਾਂ ਦਾ?
ਉੱਨੀ ਲੀਟਰ ਦਾ ਦੁੱਧ ਦੀ ਵੀਰੇ ਇਹਦੀ ਮਾਂ ਦਾ, ਆਪਣੇ ਘਰ ਦੀ ਕੱਟੀ ਹੈ ਇਹ।
ਠੀਕ ਆ ਗੱਲ। ਕੇਰਾਂ ਹੋਰ ਘੁਮਾ ਦੇ ਇੱਥੋਂ, ਘੁਮਾ ਦੇ ਘੁਮਾ ਦੇ ਘੁਮਾ ਦੇ।
ਹਾਂ, ਆ ਜਾ ਪੁੱਤ।
ਤੇ ਸਿੰਘ ਇਹ ਮੰਨ ਲਓ ਜਮਾ ਬੰਦ ਸਿੰਘ ਆ ਗਿਆ, ਰਿੰਗ ਸਿੰਘ ਚ ਹੀ ਆ ਗਈ। ਥਾਣੇ ਦੇ ਵੀ ਸਿੰਗਲ ਚਾਰੀ ਨੇ।
ਚਾਰ ਜਮਾ ਵੀਰੇ।
ਠੀਕ ਆ ਗੱਲ। ਆਲੇ ਆਲੇ ਔਰਲੇ ਬੰਨੇ ਲਿਆ, ਘਰ ਕਰਕੇ ਕਰਦੀ ਆ ਥੋੜਾ ਜਿਹਾ, ਤੇਰਾ ਤੇਰਾ ਭੇਤ ਆ ਰਿਹਾ ਇਹਨੂੰ।
ਹਾਂ ਹਾਂ ਹਾਂ, ਆ ਜਾ ਪੁੱਤ।
ਆਲੇ ਆਲੇ ਔਰਲੇ ਬੰਨੇ ਲਿਆ। ਤੇ ਮੁਸ਼ਤਾਕ ਗੱਬਣ ਕਿਹੜੇ ਸੀਮਨ ਤੋਂ ਰਹੂਗੀ ਇਹ?
ਯੁਵਰਾਜ ਤੋਂ ਆ ਵੀਰੇ।
ਯੁਵਰਾਜ ਤੋਂ।
ਹਾਂਜੀ ਹਾਂਜੀ ਹਾਂਜੀ।
ਪੈਂਤੀ ਦਿਨ ਦੀ ਆ ਗਈ ਅੱਜ। ਠੀਕ ਆ ਗੱਲ। ਤੇ ਫਿਰ ਰੇਟ ਇਹਦਾ?
ਰੇਟ ਇਹਦਾ ਆਪਾਂ ਵੀਰੇ ਵੀਡੀਓ 'ਚ ਨਹੀਂ ਕਰਦੇ ਹੈਗੇ।
ਓਕੇ।
ਹਾਂ, ਫੋਨ ਕਰ ਲਏ ਬੰਦਾ, ਆਪਾਂ ਫੋਨ ਤੇ ਦੱਸ ਦਾਂਗੇ।
ਅੱਜ ਤੇ ਰੇਟ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਵੀ ਰੇਟ ਇਹਦਾ ਚੋਖਾ ਰਹੂਗਾ ਹਨਾ। ਆ ਹੋ ਜਾ ਬਾਈ ਸਾਈਡ ਨੂੰ।
ਹਾਂਜੀ ਹਾਂਜੀ ਹਾਂਜੀ।
ਰੇਟ ਇਹਦਾ ਮੰਨ ਲਓ ਰਹੂਗਾ ਚੰਗਾ। ਜੇ ਗੱਬਣ ਨਿਕਲਦੀ ਆ ਫੇਰ ਰਹੂਗਾ ਉਦਾਂ ਦਾ ਰੇਟ, ਜੇ ਖਾਲੀ ਨਿਕਲਦੀ ਆ ਫੇਰ ਰੇਟ ਰਹੂਗਾ ਉਦਾਂ ਦਾ। ਦੰਦੋ ਖੀਰੀ ਆ ਬਾਈ?
ਖੀਰੀ ਜਮਾ ਵੀਰੇ।
ਆ ਦੰਦੋ ਬਾਈ ਕਹਿੰਦਾ ਪਿਓਰ ਖੀਰੀ ਰਹੂਗੀ। ਤੇ ਜਦੋਂ ਜਾ ਕੇ ਇਹਨੇ ਤਿਆਰ ਹੋਣਾ, ਇਹ ਮੰਨ ਲਓ ਵੀ ਵਿਸ਼ਾਲ ਝੋਟੀ ਤਿਆਰ ਹੋਊਗੀ, ਪੂਰੀ ਫੁੱਲ ਵੱਡੀ ਝੋਟੀ। ਯੁਵਰਾਜ ਤੋਂ ਗੱਬਣਾ, ਆਪ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਹੈ।
ਨਹੀਂ, ਆਪ ਨਹੀਂ ਪਤਾ ਵੀਰੇ ਕਿਹੜੇ ਸੀਮਨ ਦੀ ਹੈ, ਇਹ ਤਾਂ ਮੱਝ ਦੇ ਮਗਰ ਆਈ ਤੀ ਆਪਣੇ ਲਵੇ ਤਾਂ ਇਹ।
ਠੀਕ ਹੈ ਗੱਲ। ਠੀਕ ਆ ਜੀ।
ਹਾਂ ਹਾਂ, ਉੱਨੀ ਕਿਲੋ।
ਆ ਮਾਂ ਦਾ ਦੁੱਧ ਆ ਗਿਆ ਉੱਨੀ ਕਿਲੋ। ਆ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਆਪਣਾ ਹੈਗਾ ਅੱਸੀ ਪੰਜ ਤਰਤਾਲੀ ਜ਼ੀਰੋ ਸੋਲਾਂ ਛਿਹੱਤਰ
ਹਾਂਜੀ, ਅੱਸੀ ਪੰਜ ਤਰਤਾਲੀ ਜ਼ੀਰੋ ਸੋਲਾਂ ਛਿਹੱਤਰ ਬਾਈ ਦਾ ਨੰਬਰ ਆ।
ਛਿਹੱਤਰ। ਹਾਂਜੀ
ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਪੰਜ ਕੱਟੀਆਂ ਦਿਖਾਤੀਆਂ, ਦੋ ਛੋਟੀਆਂ ਦਿਖਾਤੀਆਂ ਤੇ ਦੋ ਦਿਖਾਤੀਆਂ ਮੰਨ ਲਓ ਗੱਬਣ ਚੈੱਕ ਪਾਸ, ਤੇ ਇੱਕ ਗੱਬਣ ਕੱਟੀ ਦਿਖਾਤੀ ਪੈਂਤੀ ਦਿਨ ਦੀ।
ਹਾਂਜੀ।
ਜਿਹੜੀ ਵੀ ਕੱਟੀ ਪਸੰਦ ਆਉਂਦੀ ਆ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਪਾਸ ਕਰਾ ਕੇ ਲੈ ਜਿਓ। ਧੰਨਵਾਦ ਜੀ।